ਇਹ ਆ Amritsar ਸਾਹਿਬ ਦੀ ਲੋਕਲ ਮਾਰਕੀਟ। ਇੱਥੇ ਸਾਰੀਆਂ ਦੁਕਾਨਾਂ ਦੇ ਨਾਮ ਇੱਕੋ ਕਲਰ ਨਾਲ ਲਿਖੇ ਹੋਏ ਨੇ ਤੇ ਦਰਬਾਰ ਸਾਹਿਬ ਦੇ ਬਾਹਰ ਨਿਕਲਦੇ ਸਾਰ ਹੀ ਇਹ ਮਾਰਕੀਟ ਆਪਾਂ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਗੋਲਡਨ ਟੈਂਪਲ ਬਾਬਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਅੱਜ ਆਪਾਂ ਜਾ ਰਹੇ ਹਾਂ jalean wala bagh, ਜਿੱਥੇ ਨਿਹੱਥੇ ਲੋਕਾਂ ਤੇ ਗੋਲੀ ਚੱਲੀ ਸੀ। ਇਹ ਹੈਗੀ ਜੀ ਲੋਕਲ ਮਾਰਕੀਟ, ਜਿਹੜੀ ਕਿ ਦਰਬਾਰ ਸਾਹਿਬ ਦੇ ਬਾਹਰਲੀ ਸਾਈਡ ਬਣੀ ਹੋਈ ਆ। ਇੱਥੇ ਬਹੁਤ ਜ਼ਿਆਦਾ ਕਰਾਊਡ ਹੁੰਦਾ, ਡੇਲੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਇੱਥੋਂ ਦੀ ਐਂਟਰੀ, ਇੱਥੋਂ ਆਪਾਂ jalean wala bagh ਵਿੱਚ ਐਂਟਰ ਕਰਦੇ ਹਾਂ ਤੇ ਇਹੀ ਰਸਤਾ ਨਿਕਲਣ ਦਾ ਬਾਹਰ ਤੇ ਇਹੀ ਰਸਤਾ ਅੰਦਰ ਜਾਣ ਦਾ ਸੀ, ਜਦੋਂ jalean wala bagh ਵਿੱਚ ਹੱਤਿਆ ਕਾਂਡ ਹੋਇਆ ਸੀ। ਤੇ ਇਹ ਆਸ-ਪਾਸ ਉਸ ਟਾਈਮ ਦੇ ਕ੍ਰਾਂਤੀਕਾਰੀ ਲੋਕਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ, ਉਹਨਾਂ ਦੇ ਸਟੈਚੂ ਬਣੇ ਹੋਏ ਨੇ। ਐਂਟਰ ਕਰਦੇ ਹੀ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਵਿਊ ਦੇਖਣ ਨੂੰ ਮਿਲੂਗਾ। ਦੇਖੋ ਸਾਹਮਣੇ ਇਹ ਕਬੂਤਰਾਂ ਵਾਸਤੇ ਬਣਾਇਆ ਹੋਇਆ ਵਾ ਜਾਂ ਪੰਛੀਆਂ ਵਾਸਤੇ, ਮੰਨ ਲਓ ਵੀ ਕੋਈ ਵੀ ਪੰਛੀ ਇੱਥੇ ਆ ਕੇ ਪਾਣੀ ਪੂਣੀ ਪੀਂਦੇ ਆ ਤੇ ਆਪਣਾ ਮਸਤੀ ਕਰਦੇ ਆ। ਦੇਖੋ ਕਿੰਨੀ ਗਰਮੀ ਆ ਤੇ ਕਬੂਤਰ ਪਾਣੀ ਪੀ ਕੇ ਉੱਡ ਗਏ ਨੇ। ਤੇ ਹੁਣ ਆਪਾਂ ਦੇਖਦੇ ਹਾਂ ਉਹ ਖੂਹ ਜਿੱਥੇ 1919 ਈਸਵੀ ਵਿੱਚ ਜਨਰਲ ਡਾਇਰ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਜਲਿਆਂਵਾਲਾ ਹੱਤਿਆਕਾਂਡ ਬਾਰੇ ਤਾਂ ਸਾਰੇ ਲੋਕਾਂ ਨੂੰ ਪਤਾ ਹੀ ਆ, ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆ ਰਹੇ ਹਾਂ ਕਿ 1919 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਜਨਰਲ ਡਾਇਰ ਵੱਲੋਂ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਾਈਆਂ ਸੀ ਤੇ ਉਹਨਾਂ ਨੇ ਆਪਣੀ ਜਾਨ ਬਚਾਉਣ ਦੇ ਖਾਤਰ ਇਸ ਜਿਹੜਾ ਸਾਹਮਣੇ ਖੂਹ ਦੇਖ ਰਹੇ ਹੋ, ਇਸ ਖੂਹ ਵਿੱਚ ਛਾਲਾਂ ਮਾਰ ਦਿੱਤੀਆਂ ਸੀ। ਤੇ ਇਸ ਖੂਹ ਦੇ ਵਿੱਚ ਦੇਖੋ ਕਿੱਦਾਂ ਉਹਨੂੰ ਕਵਰ ਕਰਕੇ ਆਸੋਂ ਪਾਸੋਂ ਬੰਦ ਕਰ ਦਿੱਤਾ ਉਹਦੇ ਨੇੜੇ ਨਾ ਕੋਈ ਜਾ ਸਕੇ। ਤੇ ਆਹ ਸਾਹਮਣੇ ਗੋਲੀਆਂ ਦੇ ਨਿਸ਼ਾਨ ਦੇਖੋ ਕਿੰਨੇ ਨਿਸ਼ਾਨ ਨੇ, 6 ਤੇ 4 10 ਤੇ 5 15 18 20 ਨਿਸ਼ਾਨ ਇਸ ਕੰਧ ਉੱਤੇ ਵੀ ਲੱਗੇ ਹੋਏ ਨੇ। ਜਿਹੜੀ ਆਹ ਕੰਧ ਦੇਖ ਰਹੇ ਹੋ ਤੁਸੀਂ ਇੱਥੇ, ਆਹ ਸਾਹਮਣੇ ਦੇਖੋ ਕੰਧ 'ਤੇ ਗੋਲੀਆਂ ਦੇ ਨਿਸ਼ਾਨ ਉੱਦਾਂ ਹੀ ਲੱਗੇ ਹੋਏ ਆ। ਤੇ ਇੱਥੇ ਬਣਿਆ ਹੋਇਆ ਜਲਿਆਂ ਵਾਲੇ ਬਾਗ ਦੀ ਨਿਸ਼ਾਨੀ, ਜਿਹਦੇ ਤੋਂ ਜਲਿਆਂ ਵਾਲੇ ਬਾਗ ਨੂੰ ਪਛਾਣਿਆ ਜਾਂਦਾ ਵਾ। ਤੇ ਉਹਦੇ ਆਸ-ਪਾਸ ਇਹ ਲੱਗੇ ਹੋਏ ਆ ਕਮਲ ਦੇ ਫੁੱਲ, ਕਮਲ ਦੇ ਫਲਾਵਰ ਆ। ਸਾਹਮਣੇ ਨਿਸ਼ਾਨ ਲੱਗਿਆ ਹੋਇਆ ਬਣਿਆ ਹੋਇਆ jalean wala bagh ਦਾ। ਤੇ ਇਹਦੇ ਵਿੱਚ ਕਾਫੀ ਜ਼ਿਆਦਾ ਨਿੱਕੀਆਂ ਨਿੱਕੀਆਂ ਮੱਛੀਆਂ ਵੀ ਨੇ। ਤੇ ਦੇਖੋ ਕਿੱਦਾਂ ਸਾਹਮਣੇ ਦੇਖ ਲਓ ਤੁਸੀਂ ਨਿੱਕੀਆਂ ਨਿੱਕੀਆਂ ਮੱਛੀਆਂ ਫਿਰ ਰਹੀਆਂ ਨੇ। ਤੇ ਇਹਦੇ ਵਿੱਚ ਯੈਲੋ ਕਲਰ ਦੇ ਫਲਾਵਰ ਲੱਗੇ ਹੋਏ ਆ ਤੇ ਬਹੁਤ ਕਾਫੀ ਜ਼ਿਆਦਾ ਮਤਲਬ ਸਾਫ ਸੁਥਰਾ ਸਫਾਈ ਰੱਖੀ ਹੋਈ ਹੈ jalean wala bagh ਦੇ ਵਿੱਚ। ਤੇ ਸਿਕਿਉਰਿਟੀ ਗਾਰਡ ਵੀ ਲਗਾਏ ਗਏ ਆ ਤਾਂ ਕਿ ਲੋਕ ਸ਼ਰਾਰਤ ਨਾ ਕਰ ਸਕਣ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਚੀਜ਼ ਨਾਲ। ਇਹ ਹੈਗੀ ਆ ਪੁਰਾਣੀ ਇਮਾਰਤ ਉਸ ਸਮੇਂ ਦੀ, ਜਦੋਂ ਜਨਰਲ ਡਾਇਰ ਨੇ ਗੋਲੀਆਂ ਚਲਾਈਆਂ ਸੀ ਤੇ ਪੂਰੇ jalean wala bagh 'ਚ ਕੋਨੇ-ਕੋਨੇ 'ਤੇ ਗੋਲੀਆਂ ਚਲਾਈਆਂ ਗਈਆਂ ਸੀ। ਇਸ ਬਿਲਡਿੰਗ ਵਿੱਚ ਵੀ ਦੇਖੋ ਕਿੰਨੀਆਂ ਗੋਲੀਆਂ ਲੱਗੀਆਂ ਹੋਈਆਂ, ਇਹ ਨਿਸ਼ਾਨ ਲੱਗੇ ਹੋਏ ਨੇ ਸਾਹਮਣੇ ਦੇਖੋ। ਤੇ ਲੋਕ ਆਪਣੀ ਯਾਦਗਾਰੀ ਫੋਟੋਆਂ ਖਿਚਵਾ ਰਹੇ ਨੇ ਇਹਨਾਂ ਬਿਲਡਿੰਗਾਂ ਦੇ ਸਾਹਮਣੇ ਆ ਕੇ ਦੇਖੋ।
ਤੇ ਬਹੁਤ ਜ਼ਿਆਦਾ ਮਤਲਬ ਨੁਕਸਾਨ ਹੋਇਆ ਸੀ ਉਦੋਂ, ਬਹੁਤ ਜ਼ਿਆਦਾ ਤਰਾਸਦੀ ਹੋਈ ਸੀ ਜਦੋਂ ਲੋਕ ਇੱਥੇ ਅੰਦਰ ਠਹਿਰੇ ਹੋਏ ਸੀ ਤੇ ਬਾਹਰੋਂ ਇੱਕਦਮ ਜਨਰਲ ਡਾਇਰ ਨੇ ਆ ਕੇ ਗੋਲੀਆਂ ਚਲਾਈਆਂ ਸੀ। ਤੇ ਇੱਕੋ ਇੱਕ ਰਸਤਾ ਸੀ ਜਿੱਥੋਂ ਆਪਾਂ ਐਂਟਰ ਕੀਤੇ ਆ ਤੇ ਉੱਥੋਂ ਹੀ ਬਾਹਰ ਨਿਕਲਣ ਦਾ ਰਸਤਾ ਸੀਗਾ। ਇੱਕੋ ਇੱਕ ਰਸਤਾ ਸੀ ਜਲਿਆਂ ਵਾਲੇ ਬਾਗ ਵਿੱਚ ਆਉਣ ਤੇ ਜਾਣ ਦਾ ਉਸ ਟਾਈਮ। ਤੇ ਆਹ ਦੇਖ ਲਓ ਸਾਹਮਣੇ ਖੂੰਜੇ ਤੇ, ਇਸ ਖੂੰਜੇ ਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ। ਬਹੁਤ ਜ਼ਿਆਦਾ ਮਤਲਬ ਦੇਖੋ ਕਾਫੀ ਜ਼ਿਆਦਾ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਦੇਖ ਲਓ, ਘੱਟੋ ਘੱਟ ਹਜ਼ਾਰਾਂ ਦੇ ਹਿਸਾਬ ਨਾਲ ਗੋਲੀਆਂ ਚੱਲੀਆਂ ਸੀਗੀਆਂ ਤੇ ਕਾਫੀ ਲੋਕ ਜ਼ਖਮੀ ਵੀ ਹੋਏ ਸੀ ਤੇ ਕਈ ਲੋਕਾਂ ਨੇ ਖੂਹ ਵਿੱਚ ਛਾਲਾਂ ਮਾਰ ਦਿੱਤੀਆਂ ਸੀ ਆਪਣੀ ਜਾਨ ਬਚਾਉਣ ਦੀ ਖਾਤਰ। ਇਸ ਦੀਵਾਰ ਦਾ ਆਪਣਾ ਹੀ ਮਹੱਤਵ ਹੈ। ਜਿਹੜੇ ਲੋਕ ਰੋਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸੀ, ਉਹਨਾਂ ਲੋਕਾਂ ਉੱਤੇ ਉਸ ਟਾਈਮ ਵਿੱਚ ਜਨਰਲ ਡਾਇਰ ਨੇ ਗੋਲੀਆਂ ਚਲਾਈਆਂ ਸੀ ਤੇ 36 ਗੋਲੀਆਂ ਦੇ ਨਿਸ਼ਾਨ ਇਸ ਦੀਵਾਰ ਦੇ ਵਿੱਚ ਨੇ। ਤੇ ਲੋਕ ਆਪਣੀ ਯਾਦਗਾਰੀ ਫੋਟੋਆਂ ਖਿਚਾ ਰਹੇ ਨੇ ਤੇ ਆਹ ਲਿਖ ਕੇ ਵੀ ਲਗਾਇਆ ਹੋਇਆ ਇਸ ਦੀਵਾਰ ਦੇ ਮਹੱਤਵ ਬਾਰੇ। ਇਹ ਆ ਪਰਮ ਗਤੀ ਦਾ ਮੈਦਾਨ। ਇਹ ਸਾਹਮਣੇ ਪਰਮ ਗਤੀ ਦਾ ਮੈਦਾਨ ਆ। ਮੈਦਾਨ ਦੇ ਬਿਲਕੁਲ ਸੱਜੇ ਪਾਸੇ ਇੱਕ ਨਵਾਂ ਰਸਤਾ ਬਣਾਇਆ ਐਗਜ਼ਿਟ ਕਰਨ ਵਾਸਤੇ। ਲੋਕ ਪੁਰਾਣੇ ਰਸਤੇ 'ਚੋਂ ਐਂਟਰ ਕਰਦੇ ਆ ਤੇ ਨਵੇਂ ਰਸਤੇ 'ਚੋਂ ਐਗਜ਼ਿਟ ਕਰਦੇ ਆ। ਇੱਥੋਂ ਆਪਾਂ ਸਿੱਧਾ ਬਾਜ਼ਾਰ ਨੂੰ ਨਿਕਲ ਜਾਂਗੇ। ਇਹ ਆ ਗਿਆ ਜੀ ਬਾਜ਼ਾਰ। ਬਾਜ਼ਾਰ ਕਾਫੀ ਵੱਡਾ ਵਾ Amritsar ਸਾਹਿਬ। ਤੇ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਆ ਨਵੀਂ ਵੀਡੀਓ ਵਿੱਚ।